ਤੇ ਪੂਰਾ ਨਾਸ ਮਾਰ ਕੇ ਰੱਖਤਾ ਦੁਕਾਨਾਂ ਦਾ। ਜਗ੍ਹਾ ਜਗ੍ਹਾ ਸ਼ੈੱਡ ਪਏ ਨੇ ਖਾਲੀ। ਇਹਨਾਂ ਨੂੰ ਢੋਲੇਵਾਲ ਪੁੱਲ ਹੀ ਨਜ਼ਰ ਆਉਂਦਾ ਹੈਗਾ ਵੀ ਚਲੋ ਉੱਥੇ ਇੱਥੇ ਕੋਈ ਏਅਰਪੋਰਟ ਬਣਾਉਣਾ ਇਹਨਾਂ ਨੇ। ਸਰ, ਇਹ ਤਾਂ ਪੁੱਲ ਹੁਣ ਬਣਿਆ, 20 22 ਸਾਲ ਹੋ ਗਏ ਆ ਇੱਥੇ, 50 50 ਸਾਲ ਹੋ ਗਏ ਲੋਕ ਬੈਠੇ ਨੇ, ਕੋਈ ਨਸ਼ਾ ਨਹੀਂ ਵੇਚਦਾ ਪਿਆ। ਇੱਕ ਕਾਰੋਬਾਰ ਵਪਾਰ ਵੀ ਕਰਨਾ ਗੁਨਾਹ ਹੈਗਾ, ਉਹ ਵੀ ਸਿੱਧਾ ਹੀ ਕਰਨ ਵੀ ਬੰਦ ਕਰ ਦਿੰਦੇ ਗੁਨਾਹ, ਕਿਉਂਕਿ ਜਦੋਂ ਗਰੀਬ ਬੰਦੇ ਦੇ ਸਮਾਨ ਤੇ, ਉਹਦੀ ਦੁਕਾਨ ਤੇ ਬੁਲਡੋਜ਼ਰ ਚੱਲਦਾ ਤੇ ਉਹ ਉਹਦੀ ਦੁਕਾਨ ਤੇ ਨਹੀਂ ਚੱਲਦਾ, ਉਹਦੇ ਦਿਲ ਤੇ ਚੱਲਦਾ। ਉਸ ਨਾਲ ਗੱਲ ਕਾਰਪੋਰੇਸ਼ਨ ਵਾਲਾ ਜਵਾਬ ਹੀ ਨਹੀਂ, ਉਹ ਤਾਂ ਗੂੰਗੇ ਬਣ ਕੇ ਖੜ ਜਾਂਦੇ ਜੀ, ਸਾਨੂੰ ਤਾਂ ਉੱਪਰੋਂ ਆਰਡਰ ਆ, ਸਾਨੂੰ ਉੱਪਰੋਂ ਆਰਡਰ ਹੈਗਾ।
हम 20 साल से ही रह रहे, 20 साल से ही बनी हुई है दुकान। नहीं उठाने दिया सर, कुछ भी नहीं उठाने दिया, तोड़ फोड़ कर गए। गरीब बंदों को खाने नहीं देते, कमाने नहीं देते। आम पार्टी आई जब सही गया तो ऐसे ही तंगा तो हमारे को दुखी कर रहे।
ਲੁਧਿਆਣਾ ਦੇ ਢੋਲੇਵਾਲ ਨਜ਼ਦੀਕ ਬਣੇ ਨਜਾਇਜ਼ ਕਬਜ਼ਿਆਂ ਤੇ ਨਗਰ ਨਿਗਮ ਨੇ ਪੀਲਾ ਪੰਜਾ ਚਲਾਇਆ ਹੈ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ ਨੇ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਜਤਾਇਆ ਹੈ। ਇੱਥੇ ਵੀ ਦੱਸ ਦਈਏ ਕਿ ਪੁਲਿਸ ਦੇ ਅਧਿਕਾਰੀਆਂ ਸਮੇਤ ਪਹੁੰਚੀ ਨਗਰ ਨਿਗਮ ਦੀਆਂ ਟੀਮਾਂ ਨੇ ਨਜਾਇਜ਼ ਬਣੀਆਂ ਕਈ ਦੁਕਾਨਾਂ ਨੂੰ ਢਾਇਆ ਹੈ ਤੇ ਕਿਹਾ ਕਿ ਜੋ ਗਲਤ ਤਰੀਕੇ ਨਾਲ ਦੁਕਾਨਾਂ ਬਣੀਆਂ ਸੀ, ਉਹਨਾਂ ਤੇ ਪੀਲਾ ਪੰਜਾ ਚਲਾਇਆ ਗਿਆ। ਇੱਥੇ ਵੀ ਦੱਸ ਦਈਏ ਕਿ ਲੋਕਾਂ ਨੇ ਕਿਹਾ ਕਿ ਉਹ ਪਿਛਲੇ 20 ਸਾਲਾਂ ਤੋਂ ਇੱਥੇ ਕਾਬਜ਼ ਨੇ ਅਤੇ ਨਿਗਮ ਨੇ ਅੱਜ ਦੇਰ ਸ਼ਾਮ ਕਾਰਵਾਈ ਕੀਤੀ ਹੈ।
ਤੁਹਾਡੇ ਨਹੀਂ ਆਏ ਤੇ ਬਹੁਤ ਕੁਝ ਕਰਕੇ ਗਏ ਨੇ ਆ। ਇੱਕ ਬੰਦਾ ਠੀਆ ਹਟਾਉਂਦਾ ਤੇ ਦੁਬਾਰਾ ਰੱਖਦਾ, ਇਹਨਾਂ ਨੇ ਤਾਂ ਪੂਰਾ ਨਾਸ ਮਾਰ ਕੇ ਰੱਖਤਾ ਦੁਕਾਨਾਂ ਦਾ, ਕਿਉਂਕਿ ਗਰੀਬ ਬੰਦਾ ਸ਼ਾਮ ਨੂੰ ਚਾਹੇ ਮੱਛੀ ਵਾਲਾ, ਚਾਹੇ ਮੁਰਗੇ ਵਾਲਾ, ਕੋਈ ਸਬਜ਼ੀ ਵਾਲਾ, ਕੋਈ ਚੱਪਲ ਵਾਲਾ, ਕੋਈ ਮਸਾਲੇ ਵਾਲਾ, ਸ਼ਾਮ ਨੂੰ 4 ਵਜੇ ਬਾਅਦ ਦੁਕਾਨਦਾਰੀ ਲਾਉਂਦਾ।
ਜੀ। ਜੀ। ਬਿਲਕੁਲ।
A to Z ਰਸਤਾ ਬੰਦ ਪਿਆ, ਕੋਈ ਆਵਾਜਾਈ ਨਹੀਂ ਹੈਗੀ ਆ। ਠੀਕ ਆ, ਪੂਰੇ ਲੁਧਿਆਣੇ ਸ਼ਹਿਰ 'ਚ ਜਗ੍ਹਾ ਜਗ੍ਹਾ ਫੜੀਆਂ ਲੱਗੀਆਂ ਨੇ, ਜਗ੍ਹਾ ਜਗ੍ਹਾ ਸ਼ੈੱਡ ਪਏ ਨੇ ਖਾਲੀ।
ਹੂੰ।
ਇਹਨਾਂ ਨੂੰ ਢੋਲੇਵਾਲ ਪੁੱਲ ਹੀ ਨਜ਼ਰ ਆਉਂਦਾ ਹੈਗਾ ਵੀ ਚਲੋ ਉੱਥੇ ਇੱਥੇ ਕੋਈ ਏਅਰਪੋਰਟ ਬਣਾਉਣਾ ਇਹਨਾਂ ਨੇ।
ਨਹੀਂ, ਇਹ ਢੋਲੇਵਾਲ ਪੁਲ ਕਿਉਂ ਨਜ਼ਰ ਆ ਰਿਹਾ, ਵਜ੍ਹਾ ਕੀ ਆ?
ਵਜ੍ਹਾ ਇਹੀ ਹੈ ਜੀ, ਕਹਿੰਦੇ ਮੈਂ ਹਲੇ ਸੁਣਿਆ, ਕਿਸੇ ਮੁੰਡੇ ਦਾ ਫੋਨ ਆਇਆ ਮੈਨੂੰ, ਕਹਿੰਦਾ ਜੀ ਚੰਡੀਗੜ੍ਹ ਵਾਲਾ ਏਅਰਪੋਰਟ ਫੇਲ ਹੋ ਗਿਆ ਨੈਸ਼ਨਲ, ਕਹਿੰਦਾ ਇੱਥੇ ਢੋਲੇਵਾਲ ਏਅਰਪੋਰਟ ਬਣਾਉਣਾ ਹੈਗਾ ਤੇ ਚੀਮਾ ਚੌਕ ਦਫ਼ਤਰ ਬਣਾ ਕੇ ਇੱਥੇ ਟਿਕਟਾਂ ਵੰਡੀਆਂ ਜਾਣਗੀਆਂ ਚੀਮਾ ਚੌਕ।
ਹਾਂਜੀ। ਜੀ। ਜੀ।
ਹਾਂਜੀ,
ਉਹਦਾ ਛੋਟਾ ਮਾਡਲ ਵੀ ਦਿੱਤਾ ਹੈ।
ਹਾਂ, ਇਹ ਏਅਰਪੋਰਟ ਬਣਾਉਣਾ ਇਹਨਾਂ ਨੇ।
ਏਅਰਪੋਰਟ ਬਣਾਣਾ।
ਨਹੀਂ, ਜਿਨ੍ਹਾਂ ਦੇ ਉਹ ਕਿੰਨੇ ਕਿੰਨੇ ਸਾਲਾਂ ਤੋਂ ਪੁਰਾਣੇ ਬੈਠੇ ਆ।
ਇਹ ਸਰ, ਇਹ ਤਾਂ ਪੁਲ ਹੁਣ ਬਣਿਆ, 20 22 ਸਾਲ ਹੋ ਗਏ ਆ ਇੱਥੇ, 50 50 ਸਾਲ ਹੋ ਗਏ ਲੋਕ ਬੈਠੇ ਨੇ।
ਜੀ।
ਜੋ ਸਰਕਾਰ ਨੂੰ ਜਦੋਂ 40 50 50 ਸਾਲ ਹੋ ਗਏ, ਸਭ ਤੋਂ ਪਹਿਲਾਂ ਇਹਨਾਂ ਨੂੰ ਰੋਜੀ ਰੋਟੀ ਦਾ ਪ੍ਰਬੰਧ ਕਰਕੇ ਦੇਣਾ ਚਾਹੀਦਾ, ਫਿਰ ਹਟਾ ਲਓ, ਕੋਈ ਦਿੱਕਤ ਨਹੀਂ ਆ।
ਤੇ ਪਹਿਲਾਂ ਇਹਨਾਂ ਨੂੰ ਜੀ। ਜੀ।
ਜੇ ਨਹੀਂ ਕੋਈ ਹਟਦਾ ਤੇ ਠੀਕ ਆ, ਕਾਰਪੋਰੇਸ਼ਨ ਨਾਲ, ਪ੍ਰਸ਼ਾਸਨ ਨਾਲ ਜਿੱਦਾਂ ਮਰਜ਼ੀ ਹਟਾ ਦੇਣ। ਜੇ ਆਪਾਂ ਕਿਸੇ ਕੋਈ ਚੀਜ਼ ਦਾ ਪ੍ਰਬੰਧ ਨਹੀਂ ਕਰਕੇ ਉਸ ਤੋਂ ਬਾਅਦ ਵੀ ਗਰੀਬਾਂ ਨਾਲ ਧੱਕਾ ਕਰਾਂਗੇ, ਕੋਈ ਐਸਾ ਚਿੱਟਾ ਨਹੀਂ ਵੇਚਦਾ ਪਿਆ, ਕੋਈ ਨਸ਼ਾ ਨਹੀਂ ਵੇਚਦਾ ਪਿਆ, ਇੱਕ ਕਾਰੋਬਾਰ ਵਪਾਰ ਵੀ ਕਰਨਾ ਗੁਨਾਹ ਹੈਗਾ, ਉਹ ਵੀ ਸਿੱਧਾ ਹੀ ਕਰਨ ਵੀ ਬੰਦ ਕਰ ਦਿੰਦੇ ਗੁਨਾਹ।
ਹੁਣ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਉਹ ਕਿੱਦਾਂ ਭਰਪਾਈ ਹੋਊਗੀ?
ਲੋਕਾਂ ਨੂੰ ਨੁਕਸਾਨ ਆ, ਜਦੋਂ 200-300 ਰੁਪਏ ਸ਼ਾਮ ਨੂੰ ਕਮਾਉਂਦੇ ਸੀ, ਹੁਣ ਉਹ 50 ਰੁਪਏ ਐਵਰੇਜ ਹੀ ਰਹਿ ਜਾਣੀ ਆ।
ਜੀ। ਜੀ।
6 ਮਹੀਨੇ 50 ਰੁਪਏ ਐਵਰੇਜ ਰਹਿਣੀ ਆ। ਉਹ 5-4 ਹਜ਼ਾਰ, 10,000 ਇਕੱਠਾ ਕਰਨਗੇ ਆਪਣੇ, ਦੁਬਾਰਾ ਅੱਡੇ ਸਹੀ ਕਰਨਗੇ, ਅੱਡੇ ਠੀਕ ਕਰਨਗੇ, ਜਾ ਕੇ ਦੁਬਾਰਾ ਕਾਰੋਬਾਰ ਕਰਨਗੇ ਆਪਣਾ।
ਕਈਆਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਵਾ।
ਜ਼ਿਆਦਾ ਇਹਦਾ ਨੁਕਸਾਨ ਕੁਛ ਵੀ ਨਹੀਂ ਆ, ਜਿਹਨਾਂ ਦਿਲ ਤੇ ਸੱਟ ਲੱਗ ਕੇ ਲੱਗੀ ਆ, ਕਿਉਂਕਿ ਜਦੋਂ ਗਰੀਬ ਬੰਦੇ ਦੇ ਸਮਾਨ ਤੇ ਉਹਦੀ ਦੁਕਾਨ ਤੇ ਬੁਲਡੋਜ਼ਰ ਚੱਲਦਾ ਤੇ ਉਹ ਉਹਦੀ ਦੁਕਾਨ ਤੇ ਨਹੀਂ ਚੱਲਦਾ, ਉਹਦੇ ਦਿਲ ਤੇ ਚੱਲਦਾ।
ਜੀ। ਜਦ ਕਿ ਇਹਨਾਂ ਨੂੰ ਪਹਿਲਾਂ ਇੰਟੀਮੇਸ਼ਨ ਕਰਨੀ ਚਾਹੀਦੀ ਹੈ ਵੀ ਹਾਂ ਭਾਈ ਅਸੀਂ ਇੱਦਾਂ ਕਰਨਾ, ਜਾਂ ਕੁਝ ਪਹਿਲਾਂ ਦੱਸ ਕੇ ਜਾਣ ਤਾਂ ਬੰਦਾ ਕੋਈ ਇੰਤਜ਼ਾਮ ਵੀ ਕਰ ਸਕਦਾ।
ਦੇਖੋ ਜੀ, ਸਿੱਕੇ ਦੇ ਦੋ ਪਹਿਲੂ ਹੁੰਦੇ ਨੇ।
ਜੀ।
ਇੱਕ ਆਮ ਆਦਮੀ ਪਾਰਟੀ ਜਦ ਦੀ ਆਈ ਆ, ਸਿੱਕਾ ਜਦੋਂ ਉਛਾਲਦੇ ਆ, ਚੈਨ ਆ ਬੁੱਤ ਚੈਨ ਆ ਬੁੱਤ ਮੰਗਦੇ ਆ, ਠੀਕ ਆ ਨਾ?
ਜੀ।
ਇਹਨਾਂ ਦੀ ਚੈਨ ਵੀ ਇਹਨਾਂ ਦੀ ਤੇ ਬੁੱਤ ਵੀ ਇਹਨਾਂ ਦੀ ਆ।
ਜੀ।
ਵੀ ਗਰੀਬਾਂ ਨੇ ਤੇ ਇਹਨਾਂ ਨੂੰ ਵੋਟਾਂ ਪਾ ਕੇ ਲਿਆਇਆ ਵੀ ਨਵੀਂ ਸਰਕਾਰ ਆਊਗੀ, ਨਵਾਂ ਵਿਕਾਸ ਹੋਊਗਾ, ਵੀ ਸਾਰਾ ਅਸੀਂ ਨਵਾਂ ਦੇਖਾਂਗੇ ਸਾਰਾ ਕੁਝ।
ਜੀ।
ਇਹ ਤਾਂ ਉਲਟਾ ਗਰੀਬਾਂ ਨੂੰ ਉਜਾੜਨ ਤੇ ਲੱਗੇ ਨੇ।
ਤੇ ਹੁਣ ਜਿਹੜੇ ਕਾਰਪੋਰੇਸ਼ਨ ਵਾਲਿਆਂ ਨਾਲ ਤੁਸੀਂ ਗੱਲਬਾਤ ਕਰਦੇ ਸੀ, ਉਹ ਕੀ ਕਹਿ ਰਹੇ ਹੁਣ?
ਕਾਰਪੋਰੇਸ਼ਨ ਵਾਲਿਆਂ ਨੂੰ ਗੱਲ, ਕਾਰਪੋਰੇਸ਼ਨ ਵਾਲਾ ਜਵਾਬ ਹੀ ਨਹੀਂ, ਉਹ ਤਾਂ ਗੂੰਗੇ ਬਣ ਕੇ ਖੜ ਜਾਂਦੇ ਜੀ, ਸਾਨੂੰ ਤਾਂ ਉੱਪਰੋਂ ਆਰਡਰ ਆ, ਸਾਨੂੰ ਉੱਪਰੋਂ ਆਰਡਰ ਹੈਗਾ। ਮੈਂ ਕਿਹਾ ਦੱਸੋ ਕਿਹੜਾ ਆਰਡਰ, ਸਾਨੂੰ ਦਿਖਾਓ ਆਰਡਰ ਹੈਗਾ।
ਨਹੀਂ, 20 ਸਾਲ ਪਹਿਲਾਂ ਕਦੀ ਯਾਦ ਨਹੀਂ ਆਇਆ, ਹੁਣ ਇੱਕਦਮ ਕਿਉਂ ਯਾਦ ਆ ਰਿਹਾ, ਵਜ੍ਹਾ ਕੀ ਆ?
ਵਜ੍ਹਾ ਤੁਹਾਡੇ ਸਾਹਮਣੇ ਹੀ ਆ, ਸਭ ਦੇਖ ਹੀ ਰਹੇ ਹੋ ਵੀ ਗਰੀਬ ਬੰਦਾ ਇੱਥੇ ਕਮਾਵੇ ਖਾਵੇ ਨਾ, ਕੋਈ ਝੁੱਗੀ ਵਾਲਾ ਬਣਾ ਕੇ ਆਪਣੀ ਦੋ ਵਕਤ ਦੀ ਰੋਟੀ ਬਣਾ ਰਿਹਾ, ਖਾ ਰਿਹਾ, ਉਹਨਾਂ ਨੂੰ ਉਹ ਵੀ ਨਹੀਂ ਦੇਖੀ ਜਾ ਰਹੀ ਹੈਗੀ ਆ। ਵਜ੍ਹਾ ਸਭ ਤੋਂ ਵੱਡੀ ਵਜ੍ਹਾ ਨਿੱਕੂ ਭਾਰਤੀ ਆ।
ਉਹ ਭਾਰਤੀ ਸੁਣਨ 'ਚ ਸਾਡੇ ਵੀ ਇਹੀ ਆਏ ਸੂਤਰਾਂ ਤੋਂ।
ਵੀ ਸਭ ਤੋਂ ਵੱਡੀ ਵਜ੍ਹਾ ਨਿੱਕੂ ਭਾਰਤੀ ਆ। ਨਿੱਕੂ ਭਾਰਤੀ ਇੱਥੋਂ ਹਟ ਜਾਵੇ ਤੇ ਇੱਥੇ ਆਪਣਾ ਅਸੀਂ ਸਮਰਾਜ ਚਾਲੂ ਕਰੀਏ, ਇੱਥੇ ਹਫਤਾ ਹਫਤਾ ਵਸੂਲੀ ਕਰੀਏ, ਇੱਥੇ ਨਸ਼ਾ ਵਿਕਵਾਈਏ, ਇੱਥੇ ਸਾਰੇ ਕਾਰੋਬਾਰ A to Z ਨਜਾਇਜ਼ ਇੱਥੇ ਕਰੀਏ।
ਜੀ।
ਵੀ ਨਿੱਕੂ ਭਾਰਤੀ ਜਦ ਤੱਕ ਜਿੰਦਾ, ਜਦ ਤੱਕ ਹਟਦਾ ਨਹੀਂ ਹੈਗਾ।
ਜੀ।
ਜਦੋਂ ਮਾਰ ਦੇਣਗੇ, ਨਿੱਕੂ ਭਾਰਤੀ ਹਟ ਜਾਊਗਾ ਇੱਥੋਂ। ਇੱਕ ਇੱਕ ਪਬਲਿਕ ਦੀ ਆਵਾਜ਼ ਆ।
ਜੀ, ਹੁਣ ਤੁਸੀਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਕਿਸ ਤਰ੍ਹਾਂ?
ਪ੍ਰਸ਼ਾਸਨ ਤੋਂ ਅਸੀਂ ਮੰਗ ਇਹੀ ਕਰਦੇ ਆ, ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਭਗਵੰਤ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਤੁਸੀਂ ਇੰਨੀ ਉੱਚੀ ਸੀਟ ਤੇ ਨਾ ਬੈਠੋ ਕਿ ਗਰੀਬਾਂ ਨੂੰ ਦੇਖ ਨਾ ਸਕੋ।
ਜੀ।
ਨੀਚੇ ਉਤਰ ਕੇ ਦੇਖੋ, ਗਰੀਬ ਬੰਦਾ ਜਿਨ੍ਹਾਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦਾ ਰੋਜੀ ਰੋਟੀ ਦਾ ਪ੍ਰਬੰਧ ਕਰੋ ਤਾਂ ਉਹਨਾਂ ਨੂੰ ਹਟਾਓ।
ਜੀ।
ਅਗਰ ਤੁਹਾਡੇ ਕੋਲ ਨਹੀਂ ਹੁੰਦਾ ਤਾਂ ਜਿੱਥੇ ਗਰੀਬ ਬੰਦਾ ਬੈਠਾ ਉੱਥੇ ਬੈਠੇ ਰਹਿਣ ਦਿਓ।
नाम है आपका?
सर गोकुल है।
ये कौन सी जगह है?
ये ढोलेवाल है सर।
तो आज आपकी ये दुकानों को क्या हुआ, पीला पंजा चल रहा है?
सर वो है आम पार्टी वाले ने आके पीछे वाली दुकान चलो तोड़ सकते हैं, है कि नहीं है, तो आगे वाली दुकान अलाउड थोड़ी है तोड़ने की, तो आगे वाली भी देखो सर तोड़ के चले गए।
आप कितने सालों से यहाँ पे?
हम 20 साल से ही रह रहे, 20 साल से ही बनी हुई है दुकान।
20 साल से बनी हुई है, लेकिन पहले उनको नजर नहीं आया, अब तो अब ये आपको ढाने के लिए बोल गए, आपका सामान भी नहीं उठाने दिया,
पहले नजर नहीं आया उनको कुछ भी। नहीं उठाने दिया सर, कुछ भी नहीं उठाने दिया, तोड़ फोड़ कर गए वो तो।
तो अब कितना नुकसान हो गया आपका?
नुकसान देख लो, आप ही देख लो कितना नुकसान हो गया।
तो क्या
ऊपर देखो सर, मैं वीडियो करके ऊपर देखो कितना नुकसान हो गया। अब अंदर बैठेंगे बंदे तो मर जाएंगे दब्बे के, तो हम कितना हर्जाना देंगे कि बताओ। गरीब बंदों को खाने नहीं देते, कमाने नहीं देते।
जी, सामने झुग्गियाँ उनको तो उठाया नहीं आपकी जो
किसी को भी नहीं उठाया, हमारे पे पता नहीं क्यों आए क्यों नहीं, किसी को नहीं उठाया।
कोई वजह है जो इन्होंने किया है?
अब सर पता नहीं बजे तो उनको पता होगा क्या वजह, हमारे तो कोई वजह ही नहीं है, हमने किसी के साथ में दुश्मनी नहीं है, ये बताओ।
जी।
तो जब से आम आदमी पार्टी आई है तो कैसा है?
आम पार्टी आई जब सही गया तो ऐसे ही तंगा तो हमारे को दुखी कर रहे।
तो अब क्या मांग करते हो?
क्या मांग कर रहे हैं? बस ये सरकार से कह रहे हैं भाई ये हमारे को खमाने दो, खाने दो, क्यों परेशान कर रहे हो हमारे को?
ਇਹ ਚੀਮਾ ਚੌਂਕ ਦੇ ਪੁਲ ਦੇ ਥੱਲੇ ਜਿਹੜੇ ਖੋਖੇ ਕਾਰਪੋਰੇਸ਼ਨ ਅਲਾਟ ਕੀਤੇ ਹੋਏ ਨੇ, ਜਿਹੜੇ ਅਸੀਂ ਅਲਾਟ ਕੀਤੇ ਉਹਨਾਂ ਨੂੰ ਛੱਡ ਕੇ ਜਿਹੜੇ ਨਜਾਇਜ਼ ਕਬਜ਼ਾ ਕਰ ਲਏ ਲੋਕਾਂ ਨੇ, ਉਹ 'ਤੇ ਕਾਰਵਾਈ ਕਰਨਾ ਹੈ।
ਜੀ, ਇਹ ਕਿੰਨੇ ਆ ਦੇ ਕਾਰਵਾਈ ਕਰਨ ਆਏ ਆ ਸਰ?
63 ਖੋਖੇ ਨੇ ਟੋਟਲ।
63 ਖੋਖੇ। ਇਹਨਾਂ ਨੂੰ ਪਹਿਲਾਂ ਐਸਟੀਮੇਟ ਦਿੱਤਾ ਹੋਇਆ ਸੀਗਾ ਜੀ?
ਨਹੀਂ, ਪਹਿਲਾਂ ਹੀ ਪਤਾ, ਪਹਿਲਾਂ ਵੀ ਅਸੀਂ ਕਾਰਵਾਈ ਕੀਤੀ ਸੀਗੀ 4, 5, 6 ਮਹੀਨੇ ਪਹਿਲਾਂ।
ਜੀ।
ਬਟ ਸਾਰਾ ਕੁਝ ਰਿਮੂਵ ਕਰਕੇ ਗਏ ਆ, ਪਰ ਫਿਰ ਲੋਕ ਹਟਦੇ ਨਹੀਂ ਹੈਗੇ।
ਤੇ ਜਿਹੜਾ ਲੋਕਾਂ ਦਾ ਪਿਆ ਸਮਾਨ ਉਹ ਖਰਾਬ ਹੋ ਰਿਹਾ, ਉਹ ਕਿਸ ਤਰ੍ਹਾਂ?
ਨਹੀਂ, ਸਮਾਨ ਤਾਂ ਕੋਈ ਖਰਾਬ ਨਹੀਂ, ਸਮਾਨ ਤਾਂ ਬਾਹਰ ਕਢਾ ਰਹੇ ਆ। ਜਿਹੜੀ ਪੱਕੀ ਇਨਕਰੋਚਮੈਂਟ ਹੈਗੀ ਆ, ਉਹਨੂੰ ਅਸੀਂ ਚੱਕ ਰਹੇ ਆ।
ਤੇ ਜੇ ਨਜਾਇਜ਼ ਤੌਰ ਤੇ ਬਣੇ ਹੋਏ ਆ?
ਇਹ ਨਜਾਇਜ਼ ਤੌਰ ਤੇ ਕੋਈ ਝੁੱਗੀ ਵਾਲੇ ਬੈਠੇ ਨੇ, ਕੋਈ ਹੋਰ ਢਾਬੇ ਵਾਲੇ ਨਜਾਇਜ਼ ਉੱਤੇ ਬੈਠੇ ਹੋਏ ਨੇ।
ਯਾਨੀ ਕਿ ਕਾਰਪੋਰੇਸ਼ਨ ਉਹਨਾਂ ਦੁਕਾਨਾਂ ਤੇ ਕਾਰਵਾਈ ਕਰ ਰਹੀ ਹੈ ਜਿਹੜੀਆਂ ਅਲਾਟ ਨਹੀਂ ਹੋਈਆਂ ਤੇ ਨਜਾਇਜ਼ ਜਗ੍ਹਾ ਤੇ ਕਬਜ਼ੇ ਹੋਏ।
ਹਾਂਜੀ, ਜਿਨ੍ਹਾਂ ਨੂੰ ਅਸੀਂ ਅਲਾਟਮੈਂਟ ਨਹੀਂ ਕੀਤੀ ਹੋਈ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂ।
ਅੱਜ ਤੁਸੀਂ 65 ਫਿਰ
63, 63, 63।
63।
63।
63 ਜਿਹੜੇ ਅੱਗੇ ਐਨਕਰੋਚਮੈਂਟ ਜਿਹੜੀ ਆਈਆਂ ਖਾਲੀ ਕਰਾ ਰਹੇ।
63। ਹਾਂਜੀ, ਉਹ ਕਰ ਰਹੇ ਨੇ।
ਸਾਰੇ ਦੇ ਟੋਟਲ ਕਿੰਨੀਆਂ ਦੁਕਾਨਾਂ ਹੈਗੀਆਂ ਨੇ?
272 ਦੁਕਾਨਾਂ ਨੇ ਟੋਟਲ, 209 ਅਲਾਟ ਕੀਤੀਆਂ ਹੋਈਆਂ ਨੇ, 63 ਦੂਜੀਆਂ ਨੇ।
ਤੇ ਤੁਸੀਂ ਪਹਿਲਾਂ ਕਿੰਨੀਆਂ ਢਾਹ ਕੇ ਗਏ ਸੀ ਸਰ?
63 63 ਕਰਕੇ ਗਏ।
ਪਹਿਲਾਂ 63 ਹੀ ਕੀਤੀਆਂ।
ਹਾਂਜੀ।
ਇਹ ਦੁਬਾਰਾ ਤੋਂ ਕਬਜ਼ੇ ਹੋ ਗਏ ਜੀ?
ਦੁਬਾਰਾ ਤੋਂ ਕਬਜ਼ੇ ਹੋ ਗਏ।
ਤੇ ਇਹਨਾਂ ਵੱਲੋਂ ਕੋਈ ਰੋਸ਼ ਵੀ ਕੀਤਾ ਜਾ ਰਿਹਾ?
ਨਹੀਂ, ਰੋਸ਼ ਹੀ ਕਰਨਾ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਇਹਨਾਂ ਨੇ ਕੀ ਰੋਸ਼ ਕਰਨਾ? ਨਾ ਕੋਈ ਅਲਾਟਮੈਂਟ ਲੈਟਰ ਹੈ, ਨਾ ਲੈਟਰ।
ਲੇਕਿਨ ਇਹ ਕਾਫੀ ਸਾਲਾਂ ਤੋਂ ਬੈਠੇ ਆ ਤੇ
ਨਹੀਂ, ਕਾਫੀ ਸਾਲਾਂ ਤੋਂ ਨਹੀਂ ਬੈਠੇ, ਇਹ 2011 ਚ ਅਲਾਟਮੈਂਟ ਹੋਈ ਸੀਗੀ।
ਜੀ, ਨਹੀਂ, 11 ਤੋਂ ਫਿਰ ਵੀ ਕਾਫੀ ਸਾਲ ਹੋ ਗਏ ਬੈਠੇ, ਕਈ ਉਸ ਤੋਂ ਪਹਿਲਾਂ ਵੀ ਬੈਠੇ ਆ, ਉਸਦਾ ਕੱਚੇ ਬਣਾ ਕੇ
ਨਹੀਂ ਕਿ ਨਹੀਂ, ਪਹਿਲਾਂ ਕੁਝ ਨਹੀਂ ਸੀਗਾ ਇੱਥੇ। ਪੁਲ ਪਹਿਲਾਂ ਬਣਿਆ, ਪੁਲ ਤੋਂ ਬਾਅਦ ਹੀ ਹੋਇਆ ਜੋ ਵੀ।